ਅਜੇ ਦੋ ਮਿੰਟ ਬਾਕੀ ਨੇ।
ਝੰਡੇ ਤੇ ਲੈ ਜਾ, ਝੰਡੇ ਤੇ ਲੈ ਜਾ।
ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ।
ਰੋਹਿਤ ਜੀ, ਬਾਅਦ ਚੋਂ ਬੰਨ ਲਈ।
ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ। ਵਿੰਧਿ ਹਿਮਾਚਲ ਯਮੁਨਾ ਗੰਗਾ ਊਚਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਹੇ ਤਬ ਜੈ ਗਾਥਾ। ਜਨ ਗਣ ਮੰਗਲਦਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਜਯ ਹੇ, ਜਯ ਹੇ, ਜਯ ਹੇ, ਜਯ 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 ਹੇ।
ਇੱਥੇ ਪਹੁੰਚਣ ਤੇ ਇੱਕ ਵਾਰ ਫਿਰ ਹਾਰਦਿਕ ਸਵਾਗਤ ਹੈ। ਤਾਂ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਹਲਕਾ ਸਮਰਾਲਾ ਦੇ ਵਿਧਾਇਕ ਸਾ ਜਗਤਾਰ ਸਿੰਘ ਜੀ ਦਿਆਲਪੁਰਾ ਹੋਰਾਂ ਨੂੰ ਕਿ ਉਹ ਜਗਤਾਰ ਸਿੰਘ ਜੀ ਦਿਆਲਪੁਰਾ, ਐਮਐਲਏ ਹਲਕਾ ਸਮਰਾਲਾ।
ਖੁਸ਼ੀ ਦੀ ਗੱਲ ਇਹ ਹੋਵੇਗੀ ਕਿ ਇੱਥੇ ਜਿਹੜਾ ਬੰਦਾ ਪੈਦਲ ਚੱਲ ਕੇ ਆਂਦਾ ਹੈ, ਉਸ ਨੂੰ ਦੂਸਰੀ ਵਾਰ ਨਾ ਆਉਣਾ ਪਵੇ ਆਪਣੇ ਕੰਮ ਦੇ ਲਈ, ਤਾਂ ਦੂਸਰੀ ਵਾਰ ਤਾਂ ਉਹਨੂੰ। ਹੁਣ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸਾਡੇ ਪੰਜਾਬ ਪੁਲਿਸ ਦੇ ਉਹ ਜਵਾਨ ਜਿਨ੍ਹਾਂ ਨੇ ਤਿਰੰਗੇ ਨੂੰ ਸਲਾਮੀ ਦਿੱਤੀ ਕਿ ਉਹ ਵੀ ਕਿਰਪਾ ਕਰਕੇ ਅੱਗੇ ਆ ਜਾਣ, ਤਾਂ ਜੋ ਉਹਨਾਂ ਦਾ ਵੀ ਸਨਮਾਨ ਕੀਤਾ ਜਾ ਸਕੇ।
ਸਾਈਡ ਤੋਂ ਥੋੜਾ ਘੇਰਾ ਖੋਲ ਲਓ, ਥੋੜਾ ਘੇਰਾ ਖੋਲ ਲਓ ਸੂ ਸਾਹਿਬ। ਬਲਕਾਰ ਜੀ, ਫੇਸ ਇੱਧਰ ਨੂੰ ਰੱਖਣਾ। ਪੰਦਰਾਂ ਜੀ।
ਹਾਂਜੀ ਸਾਨੂੰ ਭਾਜੀ।
ਉਹ ਵੀ ਕਰ ਦਿੰਦੇ ਆ, ਇੱਕ ਗਰੁੱਪ ਫੋਟੋ ਕਰ ਦਿੰਦੇ ਆ।
ਇੱਕ ਮਿੰਟ ਭਾਜੀ। ਗਰੁੱਪ ਕਰਾਏ ਲੈ।
ਬਲਕਾਰ, ਉਰੇ ਖੜ੍ਹੇ ਹੋ, ਗਰੁੱਪ ਫੋਟੋ ਕਰਨੀ ਹੈ ਇੱਕ।
ਹਾਂਜੀ ਵੀਰੇ।
ਲੈ ਆਜੋ ਬਲਕਾਰ, ਨਾਲ ਆ ਜਾਓ। ਰਹਿ ਗਏ? ਅੱਛਾ, ਮੁੰਸ਼ੀ ਰਹਿ ਗਏ। ਚਲੋ
ਗਰੁੱਪ ਕਰਾ ਲਓ।
ਇਸ ਤੋਂ ਬਾਅਦ ਉਹ ਵਿਦਿਆਰਥਣਾਂ ਜਿਨ੍ਹਾਂ ਨੇ ਅ, ਅੱਜ ਇੱਥੇ ਨੈਸ਼ਨਲ ਐਂਥਮ ਪੇਸ਼ ਕੀਤਾ, ਉਹਨਾਂ ਦੇ ਨਾਲ।
ਆਜੋ, ਇੱਥੇ ਖੜ੍ਹ ਜਾਓ ਇੱਕ ਮਿੰਟ। ਆਜੋ, ਗਰੁੱਪ ਫੋਟੋ ਕਰ ਲਈਏ ਇੱਕ। ਆਜੋ।
ਤਾਂ ਮੈਂ ਹੁਣ ਬੇਨਤੀ ਕਰਾਂਗਾ ਅ, ਸਾਹਿਬ ਮਹਿੰਦਰ ਸਿੰਘ ਜੀ, ਜਿਹੜੇ ਕਿ ਸਾਬਕਾ EMPLOYEE ਨੇ, ਕਿ ਉਹਨਾਂ ਨੇ ਵੀ।
ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ।
ਲੈ ਲਿਓ। ਨੇੜੇ ਕਰ, ਨੇੜੇ ਹੋ। ਕਾਰ ਤਾਂ ਦਿਖਾ ਦੇ।
ਉਹਨਾਂ ਸਾਰਿਆਂ ਨੂੰ ਮੈਂ ਛਿਹੱਤਰਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ, ਜਿਹਦੇ ਵਾਸਤੇ ਆਪਾਂ ਸਲੂਟ ਕਰਦੇ ਹਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਸਾਰਾ ਮਿਹਨਤ ਕਰਕੇ ਸੰਵਿਧਾਨ ਸਾਡਾ ਬਣਾਇਆ ਤੇ ਉੱਨੀ ਸੌ ਪੰਜਾਹ ਚ ਲਾਗੂ ਹੋਇਆ। ਤੇ ਅੱਜ ਜਿਹੜੀ ਝੰਡੇ ਦੀ ਰਸਮ ਆ, ਨਵੀਂ ਬਣੀ ਕਮੇਟੀ ਨੇ, ਪ੍ਰਧਾਨ ਸਾਹਿਬ ਨੇ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਅਹੁਦਾ ਸੰਭਾਲਿਆ ਤੇ ਅੱਜ ਰਸਮ ਨਿਭਾਈ ਆ, ਤੇ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਜੀ।
ਆ ਇਹ ਸਨ ਸਾਡੇ ਹਲਕਾ ਵਿਧਾਇਕ ਸਾ ਜਗਤਾਰ ਸਿੰਘ ਜੀ ਦਿਆਲਪੁਰਾ, ਜਿਨ੍ਹਾਂ ਨੇ ਤੁਹਾਨੂੰ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਵਧਾਈ ਦਾ ਸੰਦੇਸ਼ ਦਿੱਤਾ। ਤਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਮੋਹਿਤ ਕੁੰਦਰਾ ਜੀ ਨੇ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਦੋ ਦਿਨ ਪਹਿਲਾਂ ਇੱਥੇ ਅਹੁਦਾ ਸੰਭਾਲਿਆ, ਤਾਂ ਮੈਂ ਇੱਕ ਵਾਰ ਫਿਰ ਜਿਹੜੇ ਸਾਡੇ ਕਾਉਂਸਲਰਸ ਨੇ ਉਹਨਾਂ ਦੇ ਨਾਮ ਲੈਣਾ ਜ਼ਰੂਰ ਪਸੰਦ ਕਰਾਂਗਾ। ਸ਼੍ਰੀਮਤੀ ਪ੍ਰਕਾਸ਼ ਕੌਰ, ਸਾ ਨਗਿੰਦਰਪਾਲ ਸਿੰਘ ਮੱਕੜ, ਸ਼੍ਰੀਮਤੀ ਹਰਵਿੰਦਰ ਕੌਰ, ਸ਼੍ਰੀ ਸੁਰਿੰਦਰ ਕੁਮਾਰ, ਸ਼੍ਰੀਮਤੀ ਰਸ਼ਮੀ ਜੈਨ,
ਸਾਰੀ ਕਵਰ ਕਰ ਲਈ ਅੱਜ ਸਾਰੀਆਂ।
ਸ਼੍ਰੀ ਨੀਰਜ ਕੁਮਾਰ, ਸ਼੍ਰੀਮਤੀ ਪਰਮਜੀਤ ਕੌਰ, ਸ਼੍ਰੀ ਕਿਸ਼ੋਰ ਕੁਮਾਰ, ਸ਼੍ਰੀਮਤੀ ਪਰਮਿੰਦਰ ਕੌਰ, ਸਾ ਜਗਮੀਤ ਸਿੰਘ ਮੱਕੜ, ਸ਼੍ਰੀਮਤੀ ਰਵਿੰਦਰਜੀਤ ਕੌਰ, ਮੋਹਿਤ ਕੁੰਦਰਾ ਜੀ ਪ੍ਰਧਾਨ, ਸ਼੍ਰੀਮਤੀ ਕੁਲਵਿੰਦਰ ਕੌਰ, ਸ਼੍ਰੀ ਅਸ਼ੋਕ ਕੁਮਾਰ ਸੂਦ ਅਤੇ ਸ਼੍ਰੀ ਧਰਮਪਾਲ ਸਿੰਘ। ਤਾਂ ਮੈਂ ਸਮਝਦਾ।
ਬਹੁਤ ਹੀ ਸਤਿਕਾਰਯੋਗ ਹੱਕ ਸੱਚ ਦੀ ਆਵਾਜ਼, ਸਾਡੇ ਹਲਕੇ ਦੀ ਸ਼ਾਨ, ਸਾਡੇ ਐਮਐਲਏ ਸਾਹਿਬ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਉਹਨਾਂ ਦੇ ਨਾਲ ਵਿਰਾਜਮਾਨ ਬਾਈ ਨਵਜੀਤ ਸਿੰਘ ਉਟਾਲ, ਸੁਖਿੰਦਰ ਗਿੱਲ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਂਸਲ ਸਾਹਿਬ, ਜਿੰਨੇ ਵੀ ਸਾਡੇ ਐਮਸੀ ਸਾਹਿਬਾਨ ਨੇ, ਪੱਤਰਕਾਰ ਸਾਹਿਬ, ਸਾਡੀਆਂ ਭੈਣਾਂ, ਛੋਟੇ ਛੋਟੇ ਬੱਚੇ ਤੇ ਅੱਜ ਇਸ ਪਵਿੱਤਰ ਝੰਡੇ ਨੂੰ ਸਲਾਮੀ ਦੇਣ ਲਈ ਆਈ ਹੋਈ ਗਾਰਡ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਹੱਥ ਜੋੜ ਕੇ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਦਿਨ ਆ, ਜਦੋਂ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ, ਉਸ ਵਕਤ ਭਾਰਤ ਕੋਲ ਕੋਈ ਸੰਵਿਧਾਨ ਨਹੀਂ ਸੀ। ਆਜ਼ਾਦੀ ਤੋਂ ਬਾਅਦ ਤਾਂ ਉਹਨਾਂ ਨੇ ਬਾਬਾ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਹੁਣ ਆਪਾਂ ਦੇਸ਼ ਵੀ ਚਲਾਉਣਾ। ਤਾਂ ਉਹਨਾਂ ਨੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਸੀ, ਜੋ ਕਿ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਮੈਂ ਕਹੂੰਗਾ ਕਿ ਇੱਕ ਦੇਸ਼ ਦਾ ਸੰਵਿਧਾਨ ਲਿਖਣਾ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਆ। ਉਹਨਾਂ ਨੇ ਇੱਕ ਬਹੁਤ ਹੀ ਸੁਚੱਜਾ ਸੰਵਿਧਾਨ ਜੋ ਸਾਨੂੰ ਲਿਖ ਕੇ ਦਿੱਤਾ, ਜੋ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਤੇ ਅੱਜ ਛਿਹੱਤਰਵਾਂ ਜੋ ਅਸੀਂ ਅੱਜ ਗਣਤੰਤਰ ਦਿਵਸ ਮਨਾ ਰਹੇ ਹਾਂ। ਮੈਂ ਸਾਰਿਆਂ ਨੂੰ ਪਹਿਲਾਂ ਆਪਣੇ ਵੱਲੋਂ, ਸਾਡੀ ਸਮੁੱਚੀ ਜੋ ਨਗਰ ਕੌਂਸਲ ਦੀ ਟੀਮ ਚੁਣੀ ਆ ਉਹਦੇ ਵੱਲੋਂ ਪਹਿਲਾਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਛੋਟੇ ਜਿਹੇ ਬੋਲ ਤੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਔਰ ਜਦੋਂ ਨਗਰ ਕੌਂਸਲ ਦੀ ਗੱਲ ਆਉਂਦੀ ਆ ਤਾਂ ਕਿਉਂਕਿ ਇੱਕ ਸ਼ਹਿਰ ਨੂੰ ਚਲਾਉਣ ਦੇ ਲਈ ਸਭ ਤੋਂ ਵੱਧ ਵੱਡੀ ਜ਼ਿੰਮੇਵਾਰੀ ਨਗਰ ਕੌਂਸਲ ਦੀ ਆਉਂਦੀ ਹੈ। ਇਹ ਜ਼ਿੰਮੇਵਾਰੀ ਮੈਂ ਅਕਾਲ ਪੁਰਖ ਦਾ ਰਿਣੀ ਆ। ਮੈਂ ਧੰਨਵਾਦ ਕਰਦਾ ਸਾਡੇ ਹਲਕਾ ਵਿਧਾਇਕ ਦਾ ਕਿ ਉਹਨਾਂ ਨੇ ਮੈਨੂੰ ਇਹ ਬਹੁਤ ਵੱਡੀ ਇਹ ਜੋ ਇੱਕ ਮੈਂ ਅਕਸਰ ਇਹ ਕਹਿੰਦਾ ਵੀ ਅਗਲਾ ਕਹਿੰਦਾ ਵੀ ਸ਼ਾਇਦ ਇੱਕ ਨਗਰ ਕੌਂਸਲ ਦਾ ਪ੍ਰਧਾਨ ਹੋਣਾ, ਹੁਣ ਤੱਕ ਤਾਂ ਮੈਂ ਇਹੀ ਸੋਚਦਾ ਕਿ ਇੱਕ ਸਟੇਟਸ ਸਿੰਬਲ ਲੋਕ ਗਿਣਦੇ ਨੇ ਕਿ ਬੰਦਾ ਨਗਰ ਕੌਂਸਲ ਦਾ ਪ੍ਰਧਾਨ ਬਣ ਗਿਆ, ਪਰ ਮੈਂ ਜੋ ਇਹਨੂੰ ਮਹਿਸੂਸ ਕਰਦਾ ਕਿ ਇੱਕ ਕੰਡਿਆਂ ਦਾ ਤਾਜ ਆ। ਇੱਕ ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਪਰਿਵਾਰ ਚਲਾਉਣਾ ਔਖਾ, ਇੱਕ ਪਰਿਵਾਰ ਦੀ ਜ਼ਿੰਮੇਵਾਰੀ ਜਿਸ ਬੰਦੇ ਨੂੰ ਹੋਵੇ ਉਹ ਬੰਦੇ ਤੋਂ ਪਰਿਵਾਰ ਨਹੀਂ ਚੱਲਦਾ। ਇੱਕ ਪਰਿਵਾਰ 'ਚ ਜੇ ਘਰ ਦੇ ਅੱਠ ਜੀਅ ਨੇ ਤਾਂ ਅੱਠਾਂ ਜੀਆਂ 'ਚੋਂ ਛੇ ਬੰਦਿਆਂ ਦੀ ਰਗ ਇੱਕ ਪਾਸੇ ਤੇ ਦੋ ਦੀ ਇੱਕ ਪਾਸੇ। ਸੋ ਜੋ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਆ ਸਮੂਹ ਸ਼ਹਿਰ ਨੇ ਜਾਂ ਹਲਕਾ ਵਿਧਾਇਕ ਨੇ ਮੇਰੇ ਤੇ ਭਰੋਸਾ ਕੀਤਾ, ਇਹਨੂੰ ਜ਼ਿੰਮੇਵਾਰੀ ਨੂੰ ਚਲਾਉਣਾ ਸਾਡੀ ਮੇਰੀ ਇਕੱਲੇ ਦੀ ਜ਼ਿੰਮੇਵਾਰੀ ਨਹੀਂ, ਜੋ ਸਾਡੀ ਪੰਦਰਾਂ ਕੌਂਸਲਰਾਂ ਦੀ ਸਾਡੀ ਟੀਮ ਆ, ਅਸੀਂ ਇਹਨੂੰ ਰਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਸਭ ਤੋਂ ਪਹਿਲਾਂ ਜੋ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਕਿ ਅਸੀਂ ਨਗਰ ਕੌਂਸਲ ਦੇ ਵਿੱਚ ਹਰ ਵਕਤ ਜਦੋਂ ਪਹਿਲਾਂ ਹੀ ਮੁੱਦਾ ਉੱਠਦਾ ਵੀ ਨਗਰ ਕੌਂਸਲ 'ਚ ਜੀ ਭ੍ਰਿਸ਼ਟਾਚਾਰ ਬਹੁਤ ਆ, ਨਗਰ ਕੌਂਸਲ ਦੇ ਵਿੱਚ ਸੁਣਵਾਈ ਨਹੀਂ ਹੁੰਦੀ। ਸੋ ਮੈਂ ਅਸੀਂ ਇਸ ਪਵਿੱਤਰ ਝੰਡੇ ਦੇ ਅੱਗੇ ਤੁਹਾਡੇ ਸਾਹਮਣੇ ਮੈਂ ਪ੍ਰਣ ਕਰਦਾ ਕਿ ਅਸੀਂ ਭ੍ਰਿਸ਼ਟਾਚਾਰੀ, ਕਿਉਂਕਿ ਜਦੋਂ ਮਨ 'ਚ ਆਪਣੇ ਕੋਈ ਤਮੰਨਾ ਹੋਵੇ ਨਾ, ਫਿਰ ਅਸੀਂ ਉਸ ਕੰਮ ਨੂੰ ਜ਼ਰੂਰ ਕਰਦੇ ਹਾਂ।
ਜਦੋਂ ਹੁਣ ਲੋਕਾਂ 'ਚ ਜਾਈਦਾ ਤਾਂ ਹਰ ਬੰਦਾ ਇੱਕੋ ਗੱਲ ਕਹਿੰਦਾ ਕਿ ਯਾਰ ਸਾਨੂੰ ਤੁਹਾਡੇ ਤੋਂ ਬਹੁਤ ਉਮੀਦ ਆ। ਔਰ ਮੈਂ ਮਹਾਰਾਜ ਤੋਂ, ਅਕਾਲ ਪੁਰਖ ਤੋਂ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ ਕਿ ਅਸੀਂ ਜਿੰਨੀਆਂ ਉਮੀਦਾਂ ਨਾਲ ਵਿਧਾਇਕ ਸਾਹਿਬ ਨੇ, ਲੋਕਾਂ ਨੇ ਸਾਨੂੰ ਨੁਮਾਇੰਦਗੀ ਦਿੱਤੀ ਹੈ, ਅਸੀਂ ਉਹਨੂੰ ਆਪਣਾ ਫਰਜ਼ ਸਮਝ ਕੇ ਨਿਭਾਈਏ। ਸੋ ਜਦੋਂ ਭ੍ਰਿਸ਼ਟਾਚਾਰ ਦੀ ਗੱਲ ਆਉਂਦੀ ਆ ਤਾਂ ਮੈਂ ਇਸ ਗੱਲ ਦਾ ਤੁਹਾਡਾ ਵਾਅਦਾ ਕਰਦਾ ਕਿ ਨਗਰ ਕੌਂਸਲ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਇਹਨੂੰ ਦੂਰ ਕਰਾਂਗੇ। ਔਰ ਸਾਡੇ ਮੈਂ ਕਈ ਵਾਰ ਗੱਲ ਚੱਲਦੀ ਹੈ ਤਾਂ ਬੜੇ ਮਾਣ ਨਾਲ ਕਹੀਦਾ ਕਿ ਜਦੋਂ ਕੋਈ ਬੰਦਾ ਸਾਡੇ ਹਲਕਾ ਵਿਧਾਇਕ ਕੋਲ ਜਾਂਦਾ ਜੀ, ਮੇਰੇ ਤੋਂ ਪਟਵਾਰੀ ਪੈਸੇ ਮੰਗਦਾ ਜੀ, ਮੇਰੇ ਤੋਂ ਫਲਾਣਾ ਮੰਗਦਾ, ਤਾਂ ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਵੱਧ ਐਕਟਿਵ ਇਹ ਨੇ, ਇਹ ਆਪ ਜਾਂਦੇ ਨੇ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਜੇ ਸਾਨੂੰ ਕੋਈ ਸ਼ਿਕਾਇਤ ਮਿਲੂਗੀ ਅਸੀਂ ਆਪ ਹੀ ਹੋ ਕੇ ਉਸ ਬੰਦੇ ਨੂੰ ਫੜਾਂਗੇ। ਬਾਕੀ ਰਹੀ ਗੱਲ ਜਿਹੜੀ ਜੈਨ ਸਾਹਿਬ ਨੇ ਇੱਕ ਸੁਝਾਅ ਦਿੱਤਾ ਕਿ ਬੰਦਾ ਨਗਰ ਕੌਂਸਲ 'ਚ ਖਰਾਬ ਹੁੰਦਾ, ਤਾਂ ਬਹੁਤ ਜਲਦੀ ਅਸੀਂ ਉਰੇ ਇੱਕ ਜਦੋਂ ਐਂਟਰ ਕਰੋਗੇ ਅਸੀਂ ਇੱਕ ਉਰੇ ਕਾਊਂਟਰ ਬਣਾਵਾਂਗੇ ਜਿਹਦੇ 'ਚ ਤੁਹਾਨੂੰ ਹਰ ਵਕਤ ਇੱਕ ਬੰਦਾ ਮਿਲੂਗਾ। ਉਹਦੀ ਡਿਊਟੀ ਇਹੀ ਹੋਊਗੀ ਜੇ ਕੋਈ ਬੰਦਾ ਆਉਂਦਾ ਤਾਂ ਉਹਨੂੰ ਦੱਸੂਗਾ ਜੀ ਮੈਂ ਐਨ ਓ ਸੀ ਲਈ ਆਇਆ, ਮੈਂ ਫਲਾਣੇ ਕੰਮ ਲਈ ਆਇਆ, ਉਹਨੂੰ ਉਸੇ ਤਰ੍ਹਾਂ ਤਮੀਲ ਕਰਾਂਗੇ। ਕਿਉਂਕਿ ਮੇਨ ਦਿੱਕਤਾਂ ਸ਼ਹਿਰ ਦੇ ਵਿੱਚ ਗਲੀਆਂ ਦੀਆਂ, ਨਾਲੀਆਂ ਦੀਆਂ, ਸਟਰੀਟ ਲਾਈਟਾਂ ਦੀਆਂ, ਸੀਵਰੇਜ ਦੀਆਂ ਹੁੰਦੀਆਂ। ਮੇਰਾ ਖਿਆਲ ਆ ਵੀ ਮੈਂ ਧੰਨਵਾਦ ਕਰਦਾ ਸਾਡੇ ਜੋ ਸੈਂਟਰੀ ਇੰਸਪੈਕਟਰ ਨੇ ਬਿੱਟੂ ਜੀ ਦਾ ਕਿ ਜਿੰਨੀ ਕੁ ਸੁਚੱਜਤਾ ਨਾਲ ਇਹ ਲੋਕਾਂ ਦੇ ਫੋਨ ਸੁਣਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਮੀਟਿੰਗ ਤੋਂ ਬਾਅਦ ਇੱਕ ਕੌਂਸਲਰਾਂ ਦਾ ਗਰੁੱਪ ਬਣਾਵਾਂਗੇ। ਮੇਰਾ ਖਿਆਲ ਇੱਕ ਛੋਟਾ ਜਿਹਾ ਕਸਬਾ ਵਾ ਮਾਛੀਵਾੜਾ, ਕੋਈ ਬਹੁਤ ਵੱਡਾ ਸ਼ਹਿਰ ਨਹੀਂ ਕਿ ਇਹਨੂੰ ਚਲਾਉਣਾ ਬਹੁਤ ਔਖਾ। ਜਦੋਂ ਮਨ ਦੇ ਵਿੱਚ ਧਾਰ ਲਿਆ ਕਿ ਆਪਾਂ ਚਲਾਉਣਾ ਤਾਂ ਜ਼ਰੂਰ ਚਲਾਵਾਂਗੇ। ਇੱਕ ਅਸੀਂ ਕਿਉਂਕਿ ਇੱਕ ਵਾਰਡ ਦੇ ਵਿੱਚ ਵੱਧ ਤੋਂ ਵੱਧ ਗਿਆਰਾਂ ਜਾਂ ਬਾਰਾਂ ਹੀ ਗਲੀਆਂ ਹੁੰਦੀਆਂ ਨੇ ਜਾਂ ਪੰਦਰਾਂ ਗਲੀਆਂ ਹੋਣਗੀਆਂ, ਤਾਂ ਅਸੀਂ ਹਰ ਗਲੀ ਦੇ ਵਿੱਚ ਇੱਕ ਜ਼ਿੰਮੇਵਾਰ ਵਿਅਕਤੀ ਦੀ ਡਿਊਟੀ ਲਾਵਾਂਗੇ। ਕੌਂਸਲਰ ਸਾਹਿਬਾਨ ਨਾਲ ਤਾਲਮੇਲ ਕਰਕੇ ਗਿਆਰਾਂ ਪੰਦਰਾਂ ਮੈਂਬਰਾਂ ਦਾ ਇੱਕ WhatsApp ਤੇ ਗਰੁੱਪ ਬਣਾਵਾਂਗੇ, ਜਿਹਦੇ ਵਿੱਚ ਸਾਡੇ ਸੀਵਰੇਜ ਵਾਲੇ ਅਧਿਕਾਰੀਆਂ ਦਾ ਨੰਬਰ, ਸਾਡੇ ਲਾਈਟ ਵਾਲੇ ਅਧਿਕਾਰੀਆਂ ਦਾ ਨੰਬਰ, ਸਫਾਈ ਵਾਲਿਆਂ ਦਾ ਨੰਬਰ ਹੋਊਗਾ। ਉਹਦੇ ਵਿੱਚ ਜਿਸ ਬੰਦੇ ਨੂੰ ਵਾਰਡ ਦੀ ਜਿਹੜੀ ਦਿੱਕਤ ਹੋਊਗੀ ਉਹ WhatsApp ਦੇ ਵਿੱਚ ਵੀਡੀਓ ਪਾਊਗਾ ਜਾਂ ਆਪਣਾ ਮੈਸੇਜ ਪਾਊਗਾ, ਤਾਂ ਕੌਂਸਲਰ ਸਾਹਿਬਾਨ ਮੈਂ ਵੀ ਉਸ ਗਰੁੱਪ 'ਚ ਹੋਊਂਗਾ। ਤਾਂ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਜਿੰਨਾ ਰੌਲਾ ਗੌਲਾ ਲਾਈਟਾਂ ਦਾ, ਸੀਵਰੇਜ ਦਾ, ਉਹ ਇੱਕ ਛੋਟੇ ਜਿਹੇ ਗਰੁੱਪ ਬਣਾਉਣ ਨਾਲ ਪੰਦਰਾਂ ਦੇ ਪੰਦਰਾਂ ਵਾਰਡਾਂ ਦਾ, ਕਿਉਂਕਿ ਐਡਾ ਕੋਈ ਰੌਲਾ ਨਹੀਂ ਕਿ ਮਾਛੀਵਾੜੇ ਦੇ ਵਿੱਚ ਬਹੁਤ ਸੀਵਰੇਜ ਦੀ ਪ੍ਰੋਬਲਮ ਆ। ਸ਼ੁਕਰ ਮਾਲਕ ਅਕਾਲ ਪੁਰਖ ਦਾ ਕਿ ਅਸੀਂ ਬਾਕੀ ਸ਼ਹਿਰਾਂ ਨਾਲੋਂ, ਬਾਕੀ ਕਸਬਿਆਂ ਨਾਲੋਂ ਬਹੁਤ ਵਧੀਆ। ਸਾਡੇ ਜਿਹੜੇ ਸਫਾਈ ਕਰਮਚਾਰੀ ਨੇ, ਮੈਂ ਉਹਨਾਂ ਨੂੰ ਵੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਸ਼ਹਿਰ ਦੀ ਦਿੱਖ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ। ਤੇ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਅਸੀਂ ਇੱਕ ਟੀਮ ਬਣ ਕੇ ਜਿੰਨੇ ਨਗਰ ਕੌਂਸਲ ਦੇ ਅਸੀਂ ਐਮ ਸੀ ਹਾਂ, ਜਿੰਨੇ ਸਾਡੇ ਮੁਲਾਜ਼ਮ ਆ, ਅਸੀਂ ਇੱਕ ਇੱਥੇ ਸਾਹਮਣੇ ਬੋਰਡ ਵੀ ਲਗਾਇਆ ਇਹ ਖੈਰ ਜਲਦੀ ਜਲਦੀ ਥੋੜ੍ਹਾ ਜਿਹਾ ਇਹਨਾਂ ਨੇ ਲਗਾਤਾ ਸੀ, ਇਹਨੂੰ ਬਿਲਕੁਲ ਫਰੇਮ ਕਰਕੇ ਲਗਾਵਾਂਗੇ, ਜਿਹਦਾ ਵਿੱਚ ਪੰਦਰਾਂ ਦੇ ਪੰਦਰਾਂ ਕੌਂਸਲਰਾਂ ਦੀਆਂ ਫੋਟੋਆਂ ਲੱਗੀਆਂ, ਉਹਨਾਂ ਦੇ ਨੰਬਰ ਲਿਖੇ ਆ। ਇੱਕ ਲਾਈਨ ਥੱਲੇ ਮਿਸ ਹੋ ਗਈ, ਇਹਦੇ ਵਿੱਚ ਅਸੀਂ ਇਹ ਲਿਖਿਆ ਜੇ ਤੁਹਾਨੂੰ ਕੋਈ ਸਮੱਸਿਆ ਤਾਂ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਇਹ ਵੀ ਕਹਾਂਗੇ ਜੇ ਤੁਹਾਡੇ ਤੋਂ ਕੋਈ ਰਿਸ਼ਵਤ ਮੰਗਦਾ ਤਾਂ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਨਗਰ ਕੌਂਸਲ ਨੂੰ, ਅਸੀਂ ਨਗਰ ਕੌਂਸਲ ਦਾ ਇੱਕ ਪੇਜ ਵੀ ਬਣਾਵਾਂਗੇ। ਨਗਰ ਕੌਂਸਲ ਦੇ ਪੇਜ ਦੇ ਉੱਤੇ ਸ਼ਹਿਰ ਵਾਸੀ ਸਾਨੂੰ ਸੁਝਾਅ ਦੇਣਗੇ। ਜਿਵੇਂ ਪਿਛਲੀ ਨਗਰ ਕੌਂਸਲ ਨੇ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ ਸੀ, ਮੇਰਾ ਖਿਆਲ ਇਸੇ ਸਟੇਜ ਤੋਂ ਨੰਬਰ ਜਾਰੀ ਹੋਇਆ ਸੀ, ਜੈਨ ਸਾਹਿਬ ਉਦੋਂ ਇੱਥੇ ਹੀ ਹਾਜ਼ਰ ਸਨ। ਤਾਂ ਮੇਰਾ ਖਿਆਲ ਆ ਪੰਜ ਸਾਲਾਂ 'ਚ ਨਾ ਉਹ ਨੰਬਰ ਚੱਲਿਆ, ਉਹ ਟੋਲ ਫ੍ਰੀ ਦਾ ਟੋਲ ਕੱਟ ਹੋ ਗਿਆ, ਫ੍ਰੀ ਰਹਿ ਗਿਆ ਨੰਬਰ। ਪਰ ਅਸੀਂ ਮੈਂ ਤੁਹਾਡੇ ਨਾਲ ਵਿਸ਼ਵਾਸ ਕਰਦਾ, ਮੈਂ ਤੁਹਾਡੇ ਨਾਲ ਵਾਅਦਾ ਦਵਾਉਂਦਾ ਕਿ ਅਸੀਂ ਜੋ ਕਹਾਂਗੇ ਓਨੇ ਕੇ ਵਾਅਦੇ ਕਰਾਂਗੇ ਜਿੰਨੇ ਕੁ ਅਸੀਂ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਹਲਕਾ ਵਿਧਾਇਕ ਨਾਲ ਅਸੀਂ ਸਮਾਂ ਵੀ ਬਿਤਾਉਣਾ, ਕੁਛ ਸਾਡੀਆਂ ਸਮੱਸਿਆਵਾਂ ਨੇ, ਉਹਨਾਂ ਨਾਲ ਸਲਾਹ ਕਰਕੇ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਸ਼ਹਿਰ ਨੂੰ ਕੁਛ ਐਸੇ ਇਤਿਹਾਸਿਕ ਫੈਸਲੇ ਦੇਵਾਂਗੇ ਕਿ ਸ਼ਹਿਰ ਇਹ ਮਹਿਸੂਸ ਕਰੂਗਾ ਜੇ ਨਵੀਂ ਟੀਮ ਆਈ ਆ ਤਾਂ ਕੁਛ ਨਵਾਂ ਲੈ ਕੇ ਆਈ ਆ। ਸਾਡੇ ਨੰਬਰ ਮੈਂ ਇੱਕ ਅਸੀਂ ਬੋਰਡ ਵੀ ਬਣਵਾਏ ਨੇ ਜੋ ਕਿ ਸ਼ਹਿਰ 'ਤੇ ਲਗਾਉਣੇ ਆ ਕਿ ਮੇਰਾ ਸ਼ਹਿਰ ਮੇਰਾ ਘਰ, ਮੈਂ ਇਹਨੂੰ ਸਾਫ਼ ਰੱਖਾਂ। ਘਰ ਦੇ ਵਿੱਚ ਜਦੋਂ ਥੋੜ੍ਹੀ ਬਹੁਤ ਸਫਾਈ ਦੀ ਗੱਲ ਚੱਲਦੀ ਆ ਤਾਂ ਅਸੀਂ ਅੱਜ ਜਦੇ ਕਹਿ ਦਿੰਦੇ ਹਾਂ ਜੇ ਰਿਸ਼ਤੇਦਾਰਾਂ ਨੇ ਆਉਣਾ ਘਰ ਨੂੰ ਸਾਫ਼ ਕਰ ਲਓ। ਇਹ ਸ਼ਹਿਰ ਵੀ ਆਪਣਾ ਘਰ ਆ, ਆਪਣੇ ਰਿਸ਼ਤੇਦਾਰ ਜਦੋਂ ਸ਼ਹਿਰ 'ਚ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਸ਼ਹਿਰ ਦੀ ਦਿੱਖ ਨੂੰ ਸੋਹਣਾ ਬਣਾਉਣਾ ਸਾਡਾ ਮੰਤਵ ਹੈ ਕਿ ਜਿਵੇਂ ਹੀ ਕੋਈ ਸ਼ਹਿਰ ਦੇ ਵਿੱਚ ਵੜੇ ਤਾਂ ਉਹਨੂੰ ਇਹ ਮਹਿਸੂਸ ਹੋਵੇ ਕਿ ਮੈਂ ਗੁਰੂ ਦੀ ਨਗਰੀ ਦੇ ਵਿੱਚ ਆਇਆ। ਔਰ ਇਹਦੇ ਲਈ ਜਿੰਨੇ ਕੁ ਸਾਡੇ ਹਲਕਾ ਵਿਧਾਇਕ ਨੇ ਯਤਨ ਕਰ ਰਹੇ ਨੇ ਤੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲੜਾ ਕੇ ਗੁਰੂ ਦੀ ਨਗਰੀ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਾਂਗੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਤੁਹਾਨੂੰ ਇੰਨਾ ਵਿਸ਼ਵਾਸ ਜ਼ਰੂਰ ਦਿਵਾਉਂਦਾ ਕਿ ਭ੍ਰਿਸ਼ਟਾਚਾਰ ਨਗਰ ਕੌਂਸਲ ਤੋਂ ਬਿਲਕੁਲ ਖਤਮ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਮਾਛੀਵਾੜਾ ਸ਼ਹਿਰ ਨੂੰ ਇੱਕ ਇਤਿਹਾਸਕ ਸ਼ਹਿਰ ਦੀ ਜੋ ਦਰਜਾ ਉਹਦੀ ਵੀ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਇੰਨਾ ਕੁ ਸੋਹਣਾ ਸ਼ਹਿਰ ਬਣਾ ਦਈਏ ਕਿ ਜ਼ਿਲ੍ਹੇ ਲੁਧਿਆਣੇ 'ਚ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਜਦੋਂ ਉਸ ਮਾਛੀਵਾੜੇ ਦੀ ਗੱਲ ਚੱਲੇ ਤਾਂ ਅਗਲਾ ਸਾਡੇ ਤੋਂ ਪਹਿਲਾਂ ਮਾਛੀਵਾੜੇ ਨੂੰ ਮਾਛੀਵਾੜਾ ਨਹੀਂ ਮਾਛੀਵਾੜਾ ਸਾਹਿਬ ਕਹੇ। ਜੈ ਭਾਰਤ, ਜੈ ਦੇਸ਼।
ਮੈਂ ਅੰਮ੍ਰਿਤਪਾਲ, ਸੋਸ਼ਲ ਵਰਕਰ, ਮਾਛੀਵਾੜਾ ਸਾਹਿਬ। ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਅੱਜ ਛਿਹੱਤਰਵਾਂ ਗਣਤੰਤਰ ਦਿਵਸ ਜਿਹੜਾ ਸਾਨੂੰ ਮਿਲਿਆ ਸੀ ਆਜ਼ਾਦੀ ਤੋਂ ਬਾਅਦ ਬਾਬਾ ਭੀਮ ਰਾਓ ਅੰਬੇਦਕਰ ਜੀ ਵੱਲੋਂ, ਤੋਂ ਉਸ ਦੇ ਆਧਾਰ ਤੇ ਅੱਜ ਅਸੀਂ ਛਿਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਤੇ ਅੱਜ ਮਾਛੀਵਾੜਾ ਸਾਹਿਬ ਦੇ ਵਿੱਚ ਨਵੀਂ ਬਣੀ ਜਿਹੜੀ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਸਾਹਿਬ ਮੋਹਿਤ ਕੁੰਦਰਾ ਜੀ ਵੱਲੋਂ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ ਤੇ ਉਹਨਾਂ ਨੇ ਸ਼ਹਿਰ ਵਾਸੀਆਂ ਨਾਲ ਬਹੁਤ ਹੀ ਕੀਮਤੀ ਜਿਹੜੇ ਨੇ ਉਹ ਆਪਣੇ ਵਿਚਾਰ ਸਾਂਝੇ ਕੀਤੇ ਨੇ ਤੇ ਵਾਅਦੇ ਕੀਤੇ ਨੇ ਕਿ ਉਹ ਇੱਕ ਨਵਾਂ ਬਦਲਾਅ ਲੈ ਕੇ ਆਉਣਗੇ, ਭ੍ਰਿਸ਼ਟਾਚਾਰੀ ਜਿਹੜੀ ਹੈਗੀ ਹੈ ਨਗਰ ਕੌਂਸਲ ਦੇ ਵਿੱਚ ਉਹਨੂੰ ਪੂਰੀ ਤਰ੍ਹਾਂ ਖਤਮ ਕਰਨਗੇ ਤੇ ਆਮ ਲੋਕਾਂ ਦੀ ਜਿਹੜੀ ਪਹੁੰਚ ਹੈ ਉਹ ਨਗਰ ਕੌਂਸਲ ਤੱਕ ਉਹਨੂੰ ਯਕੀਨੀ ਬਣਾਉਣਗੇ। ਸੋ ਅਸੀਂ ਇਸ ਗਣਤੰਤਰ ਦਿਵਸ ਤੇ, ਛਿਹੱਤਰਵੇਂ ਗਣਤੰਤਰ ਦਿਵਸ ਤੇ ਜਿੱਥੇ ਨਵੀਂ ਕਮੇਟੀ ਜਿਹੜੀ ਬਣੀ ਆ ਉਹਨੂੰ ਵਧਾਈ ਦਿੰਦੇ ਹਾਂ, ਉੱਥੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਅਸੀਂ ਉਹਨਾਂ ਦੇ ਉੱਤੇ ਪਹਿਰਾ ਦਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਮੈਂ ਸਭ ਤੋਂ ਪਹਿਲਾਂ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਅੱਜ ਅਸੀਂ ਸਾਰੇ ਹੀ ਇੱਥੇ ਨਗਰ ਕੌਂਸਲ ਦੇ ਦਫ਼ਤਰ ਵਿੱਚ ਗਣਤੰਤਰ ਦਿਵਸ ਮਨਾਉਣ ਲਈ ਇਕੱਠੇ ਹੋਏ ਹਾਂ, ਕਿਉਂਕਿ ਇਹ ਇੱਕ ਨਾਨ ਪੋਲੀਟੀਕਲ ਫੰਕਸ਼ਨ ਆ ਜਿਹਦੇ 'ਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇੱਥੇ ਪਹੁੰਚੀਏ। ਇੱਥੇ ਪਹੁੰਚ ਕੇ ਅਸੀਂ ਜਿਹੜੇ ਸਾਡੇ ਜਿਹੜੇ ਨਵਨਿਯੁਕਤ ਪ੍ਰਧਾਨ ਅਤੇ ਉਹਨਾਂ ਦੀ ਸਮੁੱਚੀ ਟੀਮ, ਅੱਜ ਉਹਨਾਂ ਦਾ ਇਹ ਇੱਥੇ ਪਹਿਲਾ ਸਮਾਗਮ ਸੀ ਤੇ ਅਸੀਂ ਉਮੀਦ ਪ੍ਰਗਟ ਕੀਤੀ, ਉਹਨਾਂ ਦੇ ਸਾਹਮਣੇ ਕੁਝ ਆਪਣੀਆਂ ਮੰਗਾਂ ਰੱਖੀਆਂ ਅਤੇ ਉਮੀਦ ਪ੍ਰਗਟ ਕੀਤੀ ਕਿ ਉਹ ਸ਼ਹਿਰ ਦੀ ਜਿਹੜੀ ਨੁਹਾਰ ਹੈ, ਦਿੱਖ ਹੈ, ਉਹਨੂੰ ਬਦਲਣ ਲਈ ਆਪਣੀ ਪੁਰਜੋਰ ਮਿਹਨਤ ਕਰਨਗੇ। ਇਹ ਵੀ ਬੇਨਤੀ ਕੀਤੀ ਕਿ ਜਦੋਂ ਨਗਰ ਕੌਂਸਲ ਦੇ ਵਿੱਚ ਜਿਹੜੇ ਪ੍ਰਭਾਵਸ਼ਾਲੀ ਲੋਕ ਨੇ, ਜਿਹੜੇ ਲੋਕ ਕਾਰਾਂ ਜਾਂ ਬਾਈਕ ਜਾਂ ਮੋਪੜ ਤੇ ਆਉਂਦੇ ਨੇ, ਉਹਨਾਂ ਲਈ ਤਾਂ ਕਈ ਕਈ ਚੱਕਰ ਲਗਾ ਕੇ ਆਪਣੇ ਕੰਮ ਕਰਵਾਉਣੇ ਸੌਖੇ ਨੇ, ਪਰ ਬੇਨਤੀ ਇਹ ਕੀਤੀ ਗਈ ਕਿ ਜਿਹੜਾ ਕੋਈ ਵੀ ਵਿਅਕਤੀ ਪੈਦਲ ਚੱਲ ਕੇ ਆਉਂਦਾ ਹੈ, ਉਸ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤਾਂ ਜੋ ਉਹਨੂੰ ਇੱਥੇ ਦੁਬਾਰਾ ਆਉਣ ਦੀ ਜ਼ਰੂਰਤ ਨਾ ਪਵੇ, ਕਿਉਂਕਿ ਅਸੀਂ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਖਾਸ ਕਰਕੇ ਮੈਂ ਸੰਬੰਧ ਨਹੀਂ ਰੱਖਦਾ। ਤਾਂ ਮੈਂ ਤਾਂ ਇਹੀ ਉਮੀਦ ਕਰਦਾ ਕਿ ਜਿਹੜੀ ਸਾਡੀ ਨਵ ਨਿਯੁਕਤ ਟੀਮ ਆ, ਇਹ ਲੋਕਾਂ ਦੀ ਉਮੀਦ ਤੇ ਖਰੇ ਉਤਰਦੇ ਹੋਏ ਜਿਹੜਾ ਸਾਡਾ ਸ਼ਹਿਰ ਹੈ ਇਸ ਦੀ ਦਿੱਖ ਨੂੰ ਵਧੀਆ ਬਣਾਉਣਗੇ। ਇੱਕ ਵਾਰ ਫੇਰ ਸਾਰਿਆਂ ਨੂੰ ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।
ਹਾਂਜੀ ਸਰ।
हम लाए हैं तूफान से कश्ती निकाल कर, इस देश को रखना ਮੇਰੇ ਬੱਚੋ ਸੰਭਾਲ ਕਰ। ਅੱਜ ਦਾ ਇਹ ਮੁਕੱਦਸ ਦਿਹਾੜਾ ਬਹੁਤ ਹੀ ਭਾਗਾਂ ਨਾਲ ਆਇਆ। ਇਹਦੇ ਪਿੱਛੇ ਮੈਂ ਹਮੇਸ਼ਾ ਇੱਕ ਅਕੀਦਤ ਦੇ ਤੌਰ ਤੇ ਦੋ ਸ਼ਬਦ ਕਹਿਣਾ ਹੁੰਨਾ ਕਿ ਰੰਗੀਨ ਹੈ ਉਹਨਾਂ ਤੋਂ ਇਤਿਹਾਸ ਜ਼ਿੰਦਗੀ ਦਾ, ਲੇਖੇ ਕਿਸੇ ਕੌਮ ਦੇ ਜੋ ਖੂਨ ਲਾ ਗਏ ਨੇ। ਅੱਜ ਦਾ ਦਿਹਾੜਾ ਕਿਤੇ ਐਵੇਂ ਨਹੀਂ ਆਇਆ। ਲੱਖਾਂ ਸਾਡੇ ਸੂਰਬੀਰਾਂ, ਦੇਸ਼ ਭਗਤਾਂ ਨੇ ਆਪਣੇ ਜਾਨਾਂ ਦੀਆਂ ਆਹੂਤੀਆਂ ਦਿੱਤੀਆਂ ਤੇ ਛਿਹੱਤਰਵੇਂ ਗਣਤੰਤਰਤਾ ਦਿਵਸ ਦੇ ਰੂਪ ਵਿੱਚ ਅਸੀਂ ਆਜ਼ਾਦ ਫਿ- ਫਿਜ਼ਾ ਵਿੱਚ ਆਪਣੇ ਬਣਾਏ ਹੋਏ ਸੰਵਿਧਾਨ ਤੇ ਪਹਿਰਾ ਦਿੰਦਿਆਂ ਇਸ ਦੇਸ਼ ਨੂੰ ਸਮੁੱਚੀ ਦੁਨੀਆ ਦੇ ਵਿੱਚ ਅਸੀਂ ਨਾਮ ਇਹਦਾ ਬੁਲੰਦ ਕਰਦੇ ਹੋਏ, ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਦੇ ਹੋਏ, ਦੇਸ਼ ਦੀਆਂ ਕੁਰੀਤੀਆਂ ਨੂੰ ਦੂਰ ਕਰਨ ਦੇ ਆਹਰ ਵਿੱਚ ਲੱਗੇ ਹੋਏ ਅਸੀਂ ਬੱਚਿਆਂ, ਆਪਣੇ ਸਮਾਜ ਦੇ ਨਾਗਰਿਕਾਂ ਨੂੰ ਨਾਲ ਲੈ ਕੇ ਇੱਕ ਅਜਿਹੇ ਭਾਰਤ ਦੀ, ਜਿਹੜਾ ਕਿ ਸਾਡਾ ਭਗਤ ਸਿੰਘ ਦੇ ਸੁਪਨਿਆਂ ਦੇ ਹਾਣ ਦਾ, ਸਾਡੇ ਸੂਰਬੀਰ ਜਿੰਨੇ ਵੀ ਸਾਡੇ ਮਹਾਨ ਯੋਧੇ ਹੋਏ ਨੇ, ਉਹਨਾਂ ਦੇ ਸੁਪਨਿਆਂ ਦੇ ਹਾਣ ਦਾ ਇਹ ਮਹਾਨ ਭਾਰਤ ਬਣ ਸਕੇ, ਅਜਿਹੀ ਆਸ ਨਾਲ ਅਸੀਂ ਇਸੇ ਤਰ੍ਹਾਂ ਹੀ ਅੱਗੇ ਵਧਦੇ ਰਹਿਣਾ। ਦਿਲਾਂ ਵਿੱਚ ਤਾਂਘ ਬਾਕੀ ਹੈ, ਮੁਹੱਬਤ ਵਿੱਚ ਅਸਰ ਬਾਕੀ, ਅਸੀਂ ਰੁਕਣਾ ਨਹੀਂ ਯਾਰੋ, ਸਾਡਾ ਹੈ ਸਫ਼ਰ ਬਾਕੀ। ਸਾਡੇ ਦੇਸ਼ ਦਾ ਇੱਕ ਬਹੁਤ ਸੁਨਹਿਰੀ ਇਤਿਹਾਸ, ਸੋਨੇ ਦੀ ਚਿੜੀ ਕਹੀ ਜਾਣ ਵਾਲੀ ਇਹ ਹਿੰਦੁਸਤਾਨ ਔਰ ਇਹ ਪੰਜਾਬ ਦਾ ਖਾਸ ਤੌਰ ਤੇ ਅਜਿਹਾ ਸੂਬਾ ਜਿਹੜਾ ਸਰਹੱਦੀ ਸੂਬਾ ਹੋਣ ਕਰਕੇ ਇਹਨਾਂ ਨੇ ਕਦੇ ਪਰਵਾਹ ਨਹੀਂ ਮੰਨੀ ਤੇ ਉਹਨਾਂ ਹਮਲਿਆਂ ਨੂੰ ਰੋਕਦਿਆਂ ਹੋਇਆਂ ਇਸ ਦੇਸ਼ ਦੇ ਗੌਰਵ ਨੂੰ, ਗਰਿਮਾ ਨੂੰ ਹਮੇਸ਼ਾ ਇਹਨਾਂ ਨੇ ਰੁਸ਼ਨਾਇਆ ਹੈ। ਮੈਂ ਉਹਨਾਂ ਸੂਰਬੀਰਾਂ ਨੂੰ ਨਤਮਸਤਕ ਹੋਇਆ ਇੱਕ ਵਾਰ ਜ਼ੋਰ ਨਾਲ ਇਹੀ ਆਖਦਾ ਹਾਂ, ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਭਾਰਤ, ਜੈ ਪੰਜਾਬ।
ਮੈਂ ਕੁਲਵੰਤ ਕੌਰ ਨੀਲੋਂ, ਸੋਸ਼ਲ ਵਰਕਰ, ਮਾਛੀਵਾੜਾ ਸਾਹਿਬ। ਅੱਜ ਦੇ ਅਸੀਂ ਗਣਤੰਤਰ ਦਿਵਸ ਦੀਆਂ ਬ- ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਨਗਰ ਕੌਂਸਲ ਮਾਛੀਵਾੜਾ ਸਾਹਿਬ ਵਿਖੇ ਅਸੀਂ ਗਣਤੰਤਰ ਦਿਵਸ ਦੇ ਮੌਕੇ ਤੇ ਪਹੁੰਚੇ ਤੇ ਜਿਹੜੇ ਇੱਥੇ ਦੇ ਪ੍ਰਧਾਨ ਸਾਹਿਬ ਤੇ ਸੋਨੂ ਕੁੰਦਰਾ ਜੀ ਤੇ ਉਹਨਾਂ ਨੇ ਝੰਡਾ ਲਹਿਰਾਇਆ। ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਪ੍ਰਧਾਨ ਬਣਨ ਤੇ ਵੀ, ਤੇ ਅਸੀਂ ਆਸ ਕਰਦੇ ਹਾਂ ਵੀ ਉਹ ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਚੜ੍ਹਦੀ ਕਲਾ ਬਖਸ਼ੇ ਤੇ ਉਹ ਸ਼ਹਿਰ ਦੀ ਜਿਹੜੀ ਸੇਵਾ ਵਧੀਆ ਤੇ ਆਪਣਾ ਸ਼ਹਿਰ ਨੂੰ ਸਾਫ਼ ਸੁਥਰਾ ਤੇ ਹਰਿਆ ਭਰਿਆ ਸ਼ਹਿਰ ਬਣਾਉਣ।